ਮੈਂ ਨਾ ਤੂੰ ਜਾਣੇ
ਕੁੜੇ ਕੁੜੀਏ,
ਹਾਂਜੀ ਮੰਮੀ ਜੀ।
ਆ ਲੈ ਭੜਥਾ ਬਣਾ ਲਾ।
ਬਣਾ ਲੈਣੀ ਆ, ਕੀ ਹੋ ਗਿਆ?
ਮੇਰਾ ਮੂੰਹ ਵੀ ਪੀੜ ਹੋਣ ਡਿਆ, ਦੰਦ ਪੀੜ ਹੋਣ ਡਏ ਨੇ।
ਹਾਂ।
ਤੇ ਮੈਂ ਦੰਦ ਕਢਾਏ ਹੋਏ ਨੇ, ਤੈਨੂੰ ਨਹੀਂ ਪਤਾ ਹੈਗਾ ਕਿੰਨੇ ਦਿਨਾਂ ਦੇ। ਤੇ ਮੈਨੂੰ ਦਲੀਆ ਬਣਾ ਲੈ, ਆ ਲੈ ਫੜ ਪਿਆਜ਼।
ਤੇ ਭੜਥਾ ਰਸੋਈ ਚ ਬਣਾਉਣਾ ਕਿ ਇੱਥੇ ਬਣਾਉਣਾ? ਰਸੋਈ ਚ ਰੱਖਿਆ।
ਤੇ ਤੇ ਉਹ
ਇੱਥੇ ਬਣਾਉਣਾ ਭੜਥਾ ਵੀ ਲੈ ਬਾਬਾ ਮੇਰੇ ਅੱਗੇ ਲਿਆ ਕੇ ਰੱਖ ਦਿੱਤੇ। ਹੁਣ ਤੇ ਗਿਆ ਤੇਰਾ ਮੁੰਡਾ ਅੱਜ।
ਤੇ ਹੁਣ ਤੇ ਮੁੰਡਾ ਗਿਆ ਤੇ ਤੂੰ ਅਹ, ਬਣਾ ਤੇ ਲੈ ਤੂੰ। ਉਹ ਉਹ ਵੀ ਆਉਣ ਵਾਲੀ ਆ ਕੁੜੀ ਵੀ।
ਬਣਾ ਲਊਂਗੀ। ਕਿਹੜੀ ਕੁੜੀ?
ਸੰਦੀਪ ਆਉਣ ਵਾਲੀ ਆ।
ਕਿਹੜੀ?
ਸੰਦੀਪ, ਤੈਨੂੰ ਨਹੀਂ ਪਤਾ? ਭੁੱਲ ਗਈ ਤੂੰ?
ਹਾਏ ਹਾਏ, ਇਹ ਤੇ ਕੁੜੀ ਦਾ ਕੁੜੀ ਦਾ ਕੀ ਆ? ਤਿੰਨ ਚਾਰ ਤੇਰੀਆਂ ਕੁੜੀਆਂ ਨੇ ਤੇ ਕੀ ਪਤਾ ਕਿਹੜੀ ਆਉਣ ਲੱਗੀ।
ਹਾਏ ਨੀ ਮੇਰੇ ਧੀਏ, ਮੇਰੇ ਦੰਦ ਪੀੜ ਹੋਣ ਡੇ ਨੇ, ਮੂੰਹ ਪੀੜ ਹੋਣ ਡਿਆ ਮੈਨੂੰ, ਕੋਈ ਦੰਦ ਮੈਂ ਕਢਾਏ ਹੋਏ ਨੇ।
ਜੇ ਨਹੀਂ ਖਾਈ ਭੜਥੇ ਨੇ ਰੋਟੀ।
ਨਾ ਮੈਂ ਪੜਤੇ ਨਾ ਵੇ, ਮੂੰਹ ਪੀੜ ਹੋਣ ਡਿਆ ਸਾਰਾ।
ਲੈ ਤੇਰੇ ਦੰਦ ਜਾਗ ਉਹ ਚੌਥਾ ਦਿਨ ਹੋ ਗਿਆ ਦੰਦਾਂ ਕਢਾਇਆ ਨੂੰ, ਅਜੇ ਵੀ ਦੰਦਾਂ ਹੀ ਭੁੜਕੀ ਜਾਂਦਾ ਹੈ।
ਚੱਲ ਆ ਜਾ, ਬਣਾ ਲੈ, ਰਸੋਈ ਚ ਆ ਜਾ।
ਲਿਆ ਫੜਾ ਵੀ ਮੈਂ ਮੈਂ ਮੈਨੂੰ ਫੜਾ।
ਚੱਲ ਬਣਾ।
ਬਣਾ ਲੈਣੀ ਆ। ਆ ਕੁੜੀ ਨੇ ਕੀ ਆਉਣਾ ਹੈ?
ਮੈਂ
ਕਦੀ ਕੋਈ ਕੁੜੀ ਆਉਣ ਵਾਲੀ, ਕਦੀ ਕੋਈ ਆ ਗਿਆ। ਹੁਣ ਛੁੱਟੀਆਂ ਕੱਟ ਕੇ ਗਈ ਆ ਤੇ ਆਹ ਮੈਂ ਘਰ ਆ ਤੇ ਹੁਣ ਕੁੜੀ ਨੇ ਆਉਣਾ।
ਚੱਲ ਕੋਈ ਨਾ, ਰੋਟੀ ਖਾ ਲੂਗੀ ਤਾਂ ਕੀ ਹੋ ਜਾਊਗਾ, ਕੋਈ ਨਾ, ਤੂੰ ਬਣਾ ਲਾ, ਆ ਜਾ, ਮੈਂ ਚੱਲੀ।
ਤੇ ਨਿਆਣੇ ਆਉਂਦੇ ਨੇ,
ਨਿਆਣੇ ਉਹਦੇ ਜੇ ਮਾਂ ਜੇ ਜੇ ਮਾਂ ਨਾ ਮਾਂ ਹੁੰਦੀ ਤੇ ਨਿਆਣੇ ਨਹੀਂ ਹੁੰਦੇ?
ਨਿਆਣੇ ਰੋਟੀ ਪਾਣੀ ਦੇ ਕੇ ਨਾ ਉਹ ਖਾ ਕੇ ਨਾ।
ਤੂੰ ਕੀ ਗੱਲਾਂ ਕਰਨੀ ਹੈ? ਹੈਨਾ?
ਨਿਆਣੇ ਤਾਂ ਸਕੂਲ ਗਏ ਨੇ
ਤੂੰ ਕੋਈ ਨੀ ਜਾਂਦੀ ਆਪਣੇ ਪੇਕੇ?
ਇਸ ਤਰ੍ਹਾਂ ਨੀ ਜਾਂਦੀ ਮੈਂ ਤੇ ਹੁਣ ਤੇਰੀ ਕੁੜੀ ਕਰਦੀ ਤੈਨੂੰ ਹਾਂ।
ਚੱਲ ਜਾ ਤੂੰ ਬਣਾ ਲਾ, ਵੇਖੀ ਜਾਏਗੀ, ਜਾ ਤੂੰ।
ਮੈਂ ਬਣਾ ਲਾ। ਹੈਲੋ, ਹਾਂਜੀ, ਪਹੁੰਚ ਗਏ? ਆਹੋ, ਹਾਂ ਹਾਂ। ਹੋਰ ਮੈਂ ਕਿਹਾ ਮੈਂ ਉਹ ਜਿਹੜੇ ਨਿਆਣੇ ਨੇ ਆ ਜਾਣਾ ਸੀ, ਮੈਂ ਕਿਹਾ ਮੈਂ ਰੋਟੀ ਤਿਆਰ ਕਰਦੀ ਹਾਂ। ਹੋਰ ਅੱਛਾ ਅੱਛਾ, ਠੀਕ ਹੈ। ਮੇਰੇ ਜੀ ਨਹੀਂ ਲੱਗਣ ਡਿਆ ਸੀ, ਮੈਂ ਕਿਹਾ ਚੱਲ ਵੇਖਦੀ ਹਾਂ ਪਹੁੰਚ ਗਏ ਨੇ ਤਾਂ ਗੱਲ ਕਰ ਲਈ ਮੈਂ ਨਾਲ। ਹਾਂ।
ਕੁੜੇ ਕੀ ਕਿਹਨੂੰ ਗੱਲਾਂ ਕਰਨੀਆਂ ਨੇ ਧੀਏ? ਹਾਏ ਆ ਵੇਲਾ ਵੇ, ਆ ਦੱਸ, ਆ ਵੇਲਾ ਹੁਣ ਤੇ ਬਾਰਾਂ ਵਜੇ ਤੱਕ ਘਰੋਂ ਨਿਕਲ ਕੇ ਗਿਆ ਆ, ਹੈਨਾ? ਤੇ ਤੂੰ ਫੇਰ ਉਹਨੂੰ ਫੋਨ ਲਾ ਲਿਆ, ਤੂੰ ਉਹਨੂੰ ਕੰਮ ਨਹੀਂ ਕਰਨ ਦੇਣਾ?
ਆ ਸੁਣੋ ਮਾਂ ਆਪਣੀ ਦੀਆਂ ਗੱਲਾਂ ਜਰਾ।
ਹੈਂ? ਤੂੰ ਨਾਲ ਚਲੀ ਜਾ। ਮੈਂ- ਮੇਰਾ ਮੂੰਹ ਪੀੜ ਹੋਣ ਡਿਆ ਆ ਤੇ ਮੈਂ ਤੈਨੂੰ ਆ ਪਿਆਜ਼ ਕੱਟ ਦਿੱਤਾ, ਇੰਨਾ ਸਹਾਰਾ ਥੋੜਾ ਆ।
ਤੇ ਮੈਂ ਕੀ ਤੇਰਾ ਮੂੰਹ ਪੀੜ ਹੁੰਦੇ ਆ ਤੇ ਤੇਰੇ ਮੁੰਡੇ ਨਾਲ ਹੀ ਗੱਲ ਕਰਨੀ ਹੈ, ਕਿਸੇ ਹੋਰ ਨਾਲ ਤੇ ਨਹੀਂ ਕਰਨੀ।
ਨਹੀਂ, ਮੁੰਡੇ ਨਾਲ ਗੱਲ ਕਰਨ ਦੀ, ਹੁਣ ਤੇ ਘਰੋਂ ਨਿਕਲ ਕੇ ਗਿਆ, ਤੂੰ ਤੇ ਫਿਰ ਨਾਲ ਚਲੀ ਜਾ ਕਰ।
ਤੇ ਤਾਂ ਕੀ ਹੋ ਗਿਆ, ਚੱਲ ਜਾ ਕਰ, ਮੇਰਾ ਮੇਰਾ ਨਹੀਂ ਜੀ ਲੱਗਣ ਡਿਆ ਸੀਗਾ।
ਨਹੀਂ ਜੀ ਲੱਗਣ ਡਿਆ ਸੀਗਾ।
ਹਾਂ।
ਹੈਂ? ਤੂੰ ਅਹ, ਪਿਆ
ਆ ਸੁਣਦੇ ਆ ਨਾ, ਸੁਣਦੇ ਆ ਗੱਲਾਂ ਆਪਣੀ ਮਾਂ ਦੀਆਂ, ਵੇਖ ਲਓ।
ਹੱਦ ਹੋ ਗਈ।
ਕਦੀ ਨੋਹ ਨੇ ਵੀ ਇੰਜ ਕਹਿੰਦੀ ਹੁੰਦੀ ਆ ਸੱਸ ਵੀ ਤੂੰ ਕਿਤੇ ਉਹ ਇਹਨੂੰ ਖਾਣ ਦੀ ਲੱਗੀ ਰਹਿੰਦੀ। ਉਹ ਆ ਮੇਰੀ ਕੁੜੀ ਨੇ ਨਾ ਉਹ ਤੁਹਾਡੀ ਭੈਣ ਨੇ ਵਿੱਚ ਵਾਲੀ ਨੇ ਆਉਣਾ ਤੇ ਕਹਿੰਦੇ ਆ ਅਹ ਭੜਥਾ ਬਣਾ ਕੇ ਰੱਖ ਲਾ, ਭੁੱਖ ਭੁੱਖ ਕਰਦੀ ਆ, ਉਹ ਆਹ ਕਰਦੀ ਆ, ਨਿਆਣਿਆਂ ਨੂੰ ਲਾ ਦੇ ਰੋਟੀਆਂ ਨਾਲ ਲੈ ਕੇ ਗਈ, ਮੇਰੇ ਦੰਦ ਪੀੜ ਹੁੰਦੇ, ਮੈਨੂੰ ਦਲੀਆ ਬਣਾ ਦੇ, ਫਲਾਣ ਕਰ ਦੇ।
ਅੜੀਏ ਮੈਂ
ਆ ਵੇਖ ਲਓ ਇਹਦੀਆਂ ਗੱਲਾਂ, ਤੁਹਾਡੇ ਨਾਲ ਗੱਲ ਕਰਦੀ ਵੀ ਮੇਰਾ ਨਹੀਂ ਜੀ ਲੱਗਾ ਤੇ ਮੈਂ ਕਿਹਾ ਚੱਲ ਮੈਂ ਇਹਨਾਂ ਨਾਲ ਗੱਲ ਕਰਦੀ ਆ ਵੀ ਤੁਸੀਂ ਪਹੁੰਚ ਗਏ, ਲੱਗ ਗਏ ਕੰਮ ਤੇ?
ਤੇ ਆਹ ਤੇਰਾ ਤਰੀਕਾ ਆ?
ਅੱਛਾ ਅੱਛਾ, ਚੱਲ ਮੈਂ ਤੇ ਤੁਹਾਡੇ ਸਿਰ ਤੇ ਹੀ ਆ, ਤੁਹਾਡੇ ਸਿਰ ਤੇ ਮੇਰੇ, ਮੈਂ ਕੀ ਇਹਨੂੰ ਜਾਣਦੀ ਆ। ਠੀਕ ਹੈ, ਠੀਕ ਹੈ, ਅੱਛਾ ਜੀ, ਠੀਕ ਹੈ ਜੀ। ਆਹੋ ਆਹੋ, ਮੈਂ ਤੇ ਮੈਂ ਮੈਨੂੰ ਤੇ ਤੁਹਾਡੇ ਨਾਲ ਮਤਲਬ ਆ ਆਹ ਜਿਹੜੀ ਸਿੱਧੀ ਗੱਲ। ਆਹੋ, ਹਾਂ ਹਾਂ ਹਾਂ, ਆਹੋ, ਅੱਛਾ ਅੱਛਾ, ਬਣਾਉਣੀ ਬਣਾਉਣੀ, ਤੁਸੀਂ ਵੀ ਜਿਸ ਤਰ੍ਹਾਂ ਕਹੋਗੇ ਨਾ ਮੈਂ ਉਸ ਤਰ੍ਹਾਂ ਹੀ ਕਰੂੰਗੀ, ਮੈਨੂੰ ਤੁਹਾਡੇ ਨਹੀਂ ਮਤਲਬ ਆ, ਮੈਂ ਤਾਂ ਕੀ ਲੈਣਾ।
ਨੀ ਪਾਣ
ਆਹੋ, ਅੱਛਾ ਅੱਛਾ, ਬਣਾ ਦੋ ਨਾ, ਬਣਾ ਦੂੰਗੀ, ਬਣਾ ਦੂੰਗੀ, ਤੁਹਾਡੀ ਗੱਲ ਬਣਾ ਦੂੰਗੀ, ਬਣਾ ਦੂੰਗੀ। ਤੁਸੀਂ ਜਿਹੜਾ ਕਹੋਗੇ ਮੈਂ ਤੁਹਾਡੀ ਮੰਨਣੀ ਵਾ ਇਹ ਗੱਲ ਤਾਂ ਇਸ ਤਰ੍ਹਾਂ ਦੀ ਆ।
ਬਣਾ ਲਾ ਜਾ, ਨਹੀਂ ਬਣਾ ਲਾ।
ਆਹੋ ਆਹੋ ਹਾਂ,
ਹੈ ਆਉਣ ਵਾਲੀ ਉਹ ਭੁੱਖ ਭੁੱਖ ਕਰੇਗੀ, ਹੱਦ ਹੋ ਗਈ ਤੇਰੇ ਵਾਲੀ ਹੈ। ਬਣਾ ਲਾ ਇਹਨੂੰ।
ਠੀਕ ਹੈ। ਤੇ ਕੋਈ ਨਾ, ਅੱਛਾ ਅੱਛਾ, ਰੋਟੀ ਬਣਾ ਦੂੰ, ਖਾ ਕੇ ਚਲੀ ਜਾਵੇ, ਮੈਂ ਨਹੀਂ ਕਰਦੀ ਹੈਗੀ। ਮੈਂ ਹੁਣ ਇਹ ਭੜਥਾ ਬਣਾ ਕੇ ਤੰਦੂਰ ਦਾ ਲੈਣਾ ਰੋਟੀਆਂ ਮੈਂ ਦ- ਠੀਕ ਹੈ।
ਮੇਰਾ ਨਾ ਭੜਥਾ ਬਣਾ ਦੀ। ਉਹਨਾਂ ਦਾ ਬਣਾ, ਕਹਿੰਦੀ ਮੈਂ ਤੇ ਭੜਥਾ ਬਣਾ ਦਿੰਦੀ ਆ। ਭੜਥਾ ਬਣਿਆ ਪਿਆ ਤੇਰੇ ਤੇ।
ਵੇਖ ਲਓ, ਆ ਵੀ ਬਾਤ ਰਹਿੰਦੀ ਹੈ। ਆਹੋ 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 ਆਹੋ।
ਦੇਖ ਲੈ।
ਅੱਛਾ, ਚੱਲ ਚਲੋ ਜੀ, ਠੀਕ ਹੈ। ਉਹ ਤੇਰਾ ਮੁੰਡਾ ਕਹਿੰਦਾ ਵੀ ਮੱਤ ਸ਼ਦੈਣ ਹੈ, ਤੂੰ ਤੇ ਕਹਿੰਦਾ ਇਸ ਤਰ੍ਹਾਂ ਦੀ ਕਹਿੰਦਾ ਸ਼ਦੈਣ ਹੈ, ਛੱਡ ਪਾਇਆ ਤੇ ਇਹਦੇ ਕਹੇ ਨਾ ਲੱਗੀ ਤੂੰ। ਹੁਣ ਹੱਸਣ ਡਿਆ, ਉਹ ਕਹਿੰਦਾ ਲੱਕੜੀ ਭੜਥਾ ਕੀ ਕਹਿੰਦੀ, ਮੈਂ ਕਹਿੰਦੀ ਮੇਰਾ ਨਾ ਬਣਾ ਦਿੱਤੀ। ਉਹ ਕਹਿੰਦਾ ਛੱਡ ਪਰਾਂ ਤੂੰ ਇਹਨੂੰ।
ਹਾਂ ਨੀ ਭੈਣੇ ਦੱਸ।
ਆਹੋ, ਉਹ ਉਹਨਾਂ ਨੇ ਮੈਨੂੰ ਹੋਰ ਹੋਰ ਕੀ ਤੇਰਾ ਮੁੰਡਾ ਹੀ ਤੈਨੂੰ ਕਹਿੰਦਾ ਹੀ, ਕਹਿੰਦਾ ਸ਼ਦੈਣ ਹੈ।
ਚੱਲ ਅੱਛਾ ਤੂੰ ਬਣਾ। ਨੀ ਉਹ ਕੁੜੀ ਨੇ ਮੁੰਡੇ ਨੂੰ ਛੱਡ, ਉਹ ਖਾ ਕੇ ਗਿਆ ਤੇ ਲੈ ਕੇ ਵੀ ਗਿਆ ਆ ਹਨਾ, ਤੇ ਤੂੰ ਉਹਦੇ ਭੜਥਾ ਬਣਾ।
ਹਾਂ, ਉਹ ਨਹੀਂ ਤੰਗ ਕਰਦਾ, ਤੂੰ ਮੈਨੂੰ ਕਹਿੰਦਾ ਤੂੰ ਮੈਨੂੰ ਸਵੇਰ ਦਾ ਨਾਸ਼ਤਾ ਕਰਾ ਦਿਆ ਕਰ, ਮੈਂ ਉੱਥੋਂ ਖਾ ਲੂੰਗਾ ਢਾਬੇ ਤੋਂ, ਤੇ ਤੂੰ ਨਾ ਤੰਗ ਹੋ, ਤੂੰ ਨਾ ਗਰਮੀ ਚ ਰੋਟੀਆਂ ਲਾ ਆ, ਤੂੰ ਤੰਗ ਕਰਨ ਵਾਲੀ ਬੈਠੀ ਹੋਈ।
ਤੰਗ ਤੇ ਫਿਰ ਤੂੰ ਹਾਏ ਨੀ ਭੈਣੇ, ਮਾਂ ਨੂੰ ਕਹਿੰਦੀ ਵੀ ਤੈਨੂੰ ਕੱਲਾ ਪਾਲ ਕੇ ਦਿੰਦੀ, ਪਰਿਵਾਰ ਵਾਲਾ ਨਾ ਹੁੰਦਾ, ਮੈਂ ਵੀ ਨਾ ਹੁੰਦੀ ਤੇ ਉਹ ਕੁੜੀਆਂ ਵੀ ਨਾ ਹੁੰਦੀਆਂ, ਉਹਨਾਂ ਤੇ ਆਉਣਾ ਭੁੱਖ ਭੁੱਖ ਕਰਦੀ ਆਏਗੀ।
ਤੇ ਘਰ ਵਾਲਾ ਤੇ ਮੇਰਾ ਕੱਲਾ ਕੱਲਾ ਹੀ ਆ। ਹਾਂ, ਮੈਂ ਮੁੰਡੇ ਮੈਨੂੰ ਉਹਦੇ ਨਾਲ ਮਤਲਬ ਆ, ਉਹ ਕੱਲਾ ਕੱਲਾ ਆ।
ਨੀ ਭੁੱਖ ਭੁੱਖ ਕਰੇਗੀ। ਨੀ ਜਾ ਭੈਣਾ, ਨੀ ਜਾ ਭੈਣਾ, ਭੜਥਾ ਬਣਾ ਲਾ ਜਾ, ਬਹੁਤੀਆਂ ਗੱਲਾਂ ਦੇ ਨਾ ਕੜਾਹ ਨਾ ਬਣਾ।
ਆਹ, ਬਹੁਤ ਬੜਾ ਉਹ ਕਹਿੰਦਾ ਤੂੰ ਕਹਿੰਦਾ ਆਈਆ ਨਾ, ਕਹਿੰਦਾ ਇਹਦੀ ਨਾ ਪਰਵਾਹ ਕਰਿਆ ਕਰ, ਤੂੰ ਵੜੀ ਰਸੋਈ ਚ ਜਾਂ ਮੈਨੂੰ ਵੜਨ ਦੇ, ਨਹੀਂ ਤੇ ਚੁੱਪ ਕਰਕੇ ਬਾਹਰ ਚਲੀ ਜਾ।
ਹੈਂ ਚੱਲ ਨੀ ਭੈਣਾ, ਮੈਂ ਜਾਨੀ ਆ, ਬਣਾ ਲਾ, ਬਣਾਈ ਚੱਜ ਦਾ ਢੰਗ ਦਾ।
ਲੈ ਲੈ, ਬੜੇ ਢੰਗ ਦੇ ਬਣਾਉਂਦੀ ਇਹਦਾ ਮੁੰਡਾ। ਇਹ ਐਡੀ ਹੈਗੀ ਨਾ ਇਹ ਉਹਨਾਂ ਨੂੰ ਕੋਈ ਬਾਤ ਨਾ ਕੁੜੀਆਂ ਦੀ ਬਾਤ ਨਾ ਚਾਰ ਦੇ ਕੁੜੀਆਂ ਮੈਂ ਤਾਂ ਉਹਨਾਂ ਨੂੰ ਛੋਟਾ ਮੁੰਡਾ ਘਰ ਵਾਲਾ ਚਾਰ ਦੇ ਕੁੜੀਆਂ ਕੋਈ ਆਂਦੇ ਵੜ ਕੋਈ ਆਂਦੇ ਵੜ ਹੈਂ ਘੋੜਿਆਂ ਦੇ ਭੜਕਾ ਉਹ ਉਹਨੂੰ ਉਹਨੂੰ ਉਹ ਖਾ ਕੇ ਚਲੀ ਜੂਗੀ, ਉਹ ਖਾ ਲੂਗੀ ਰੋਟੀ, ਮੁੜ ਕੇ ਉਹ ਨਿਆਣੇ ਦੇ ਲੈ ਜਾਊ, ਹੁਣ ਉਹਨੂੰ ਉੱਤਾ ਪੜ ਦੋ ਨਾਲ ਇਹ ਆ ਨਹੀਂ ਪਤਾ ਹੁੰਦਾ ਵੀ ਹਾਂ, ਦਲੀਆ ਕਿਵੇਂ ਦੇ ਖਾਣੇ?
ਕੀ ਹੈਂ?
ਹਵਾ ਇੰਨੀ ਚੱਲਣ ਦੀ ਆ ਭਾਬੀ ਘਰ। ਕਿੱਥੇ ਹੋ?
ਆ ਵੇ ਸੋਚ।
ਸਤਿ ਸ਼੍ਰੀ ਅਕਾਲ ਭਾਬੀ। ਲੈ, ਭਾਬੀ ਨੇ ਤਾਂ ਬੜੇ ਖਲਾਰਾ ਪਾਇਆ ਹੈ।
ਕਰ।
ਕੀ ਬਣਾਉਣ ਲੱਗੇ ਭਾਬੀ ਜੀ?
ਭਰਥਾ ਹੋਰ।
ਆਏ ਚੰਗਾ, ਬਣਾ ਲਓ, ਫਟਾਫਟ ਬਣਾ ਲਓ ਭਾਬੀ, ਵਿੱਚ ਹਰੀਆਂ ਮਿਰਚਾਂ ਜ਼ਿਆਦੀਆਂ ਕੱਟ ਕੇ ਪਾਇਓ।
ਆ ਤੈਨੂੰ ਨਹਾਈਆਂ ਮਿਰਚਾਂ ਸਾੜੀ ਨਿਆਣੇ ਖਾਂਦੇ ਕੋਈ ਨੀ, ਨਾਲ ਖਾ ਲਈ। ਤੈਨੂੰ ਮੈਂ ਤਵੇ ਤੇ ਤੜਕ ਦਵਾਂਗੀ।
ਭਾਬੀ ਤਾਂ ਆ ਭਾਬੀ ਹਜੇ ਭੜਥਾ ਇਹਦੇ ਤੇ ਵੀ ਲੱਗਾ ਜੇ।
ਨਹੀਂ ਨਿਆਣੇ ਨੂੰ ਨਾ, ਤੈਨੂੰ ਮੈਂ ਤਵੇ ਤੇ ਤੜਕ ਦਵਾਂਗੀ ਮਿਰਚਾਂ, ਨਿਆਣੇ ਨੀ ਖਾਂਦੇ, ਨਾ ਤੇਰਾ ਭਰਾ ਇੰਨੀ ਮਿਰਚ ਖਾਂਦਾ।
ਭਾਬੀ ਨਹੀਂ, ਅੱਜ ਥੋੜੀ ਅੱਜ ਦਾ ਲਾਲ ਆਹ ਹਰੀਆਂ ਮਿਰਚਾਂ ਵੀ ਇਹਨਾਂ ਨੂੰ ਪਾ ਲੂਣ ਵਾਸਤੇ ਪਾਇਓ।
ਨਹੀਂ ਅ- ਅਸੀਂ ਨਹੀਂ ਇੰਨੀਆਂ ਮਿਰਚਾਂ ਨਹੀਂ ਪਾਉਂਦੇ, ਨਾ ਭਰਾ ਤੇਰਾ ਖਾਵੇ ਇੰਨੀ ਮਿਰਚ, ਨਾ ਬੱਚੇ ਖਾਣ, ਨਾ ਮੈਂ ਖਾਵਾਂ। ਤੈਨੂੰ ਮੈਂ ਹਰੀਆਂ ਮਿਰਚਾਂ ਵਿੱਚ ਨਾ ਅਹ, ਤੜਕ ਦੂੰਗੀ ਤਵੇ ਤੇ।
ਚਲੋ ਠੀਕ ਭਾਬੀ।
ਹਾਂ।
ਭਾਬੀ ਏਦਾਂ ਕਰੋ ਫਿਰ, ਪ- ਮੈਂ ਨਾ ਉਹ ਚਾਹ ਪੀਣ ਲੱਗੀ ਸੀ ਘਰੇ ਤੇ ਮੈਂ ਨਾ ਫਿਰ ਪੀਤੀ ਨੀ, ਮੈਂ ਕਿਹਾ ਆ ਭਾਬੀ ਕੋਲ ਜਾ ਕੇ ਪੀਊਂ।
ਹਾਂ।
ਭਾਬੀ ਫਟਾਫਟ ਇੱਕ ਕੱਪ ਦਾ ਬਣਾ ਦੇ। ਮੰਮੀ ਕਿੱਥੇ ਨੇ?
ਮੰਮੀ ਆਊ ਦੁਆਲੇ ਨੂੰ ਕਢਾ ਕੇ ਬੈਠੀ ਤੇ ਜਾਂ ਕਿਤੇ ਜਾਣਾ।
ਤੁਸੀਂ ਮੈਨੂੰ ਦੱਸਿਆ ਨੀ ਮੰਮੀ ਦੇ ਦੰਦ ਕਢਵਾਏ ਨੇ। ਮੰਮੀ ਜੀ,
ਜਾਂ ਮੈਂ ਵੇਖਾਂ ਹਾਂ।
ਮੰਮੀ ਜੀ,
ਹਾਂ।
ਲੰਮੇ ਪਏ ਹੋਏ ਹੋ? ਭਾਬੀ ਕਹਿ ਰਹੀ ਸੀ ਤੁਸੀਂ ਦੰਦ ਕਢਵਾਏ ਨੇ, ਤੁਸੀਂ ਮੈਨੂੰ ਦੱਸਿਆ ਹੀ ਨਹੀਂ ਪਹੁੰਚੇ ਨੂੰ।
ਆਹ। ਆਹ ਦੰਦ ਕਢਵਾਏ, ਦੰਦ ਕਢਵਾਏ ਨੇ ਤੇ ਮੈਂ ਦਵਾਈ ਤੇ ਖਾਣ ਡਈ ਆ, ਅੱਜ ਹਫਤਾ ਹੋ ਗਿਆ ਆ।
ਮੈਂ ਦੋ ਤਿੰਨ ਦਿਨ ਆਈ ਨਹੀਂ, ਬਸ ਮੈਂ ਘਰੇ ਕੋਈ ਆਇਆ ਹੋਇਆ ਸੀਗਾ।
ਹਾਂ। ਦੰਦ ਪੀੜ ਕਰਦੇ ਸੀ, ਕੀੜਾ ਲੱਗਾ ਹੋਇਆ ਸੀ ਤੇ ਕਢਵਾਏ ਨੇ ਤੇ ਉਹ ਮੇਰੇ ਪੀੜ ਬੜੇ ਕਰਨ ਡਏ ਨੇ ਤੇ ਤਾਂ ਮੈਂ ਵਲੇਟੇ।
ਅੱਛਾ ਜੀ। ਮੇਰੇ ਕੋ ਆਇਆ ਹੀ ਨਹੀਂ ਗਿਆ। ਉਹ ਆਏ ਹੋਏ ਸੀ ਚਾਚੂ ਹੁਣੀ, ਪਰਲੇ ਚਾਚੀ ਹੁਣੀ ਨੀ, ਉਧਰ ਆਏ ਹੋਏ ਸੀ ਤੇ ਫਿਰ ਘਰੇ ਕੰਮ ਬੜਾ ਪੈਂਦਾ ਸੀ।
ਹੂੰ। ਹੂੰ। ਨਹੀਂ, ਮੈਂ ਕੀ ਦੱਸਣਾ ਸੀ ਤੈਨੂੰ।
ਫਿਰ ਮੈਂ ਕਿਹਾ ਮੰਮੀ ਨੇ ਦੱਸਿਆ ਮੈਨੂੰ ਤੇ ਭਾਬੀ ਨੇ ਮੈਨੂੰ ਦੱਸਿਆ ਹੈ।
ਹੂੰ।
ਭਾਬੀ ਉਹ ਬਣਾਉਂਦੇ ਨੇ।
ਕੱਲੀ ਆਈ ਕਿ ਨਿਆਣੇ ਵੀ ਲੈ ਆਉਣੇ ਸੀਗੇ?
ਮੰਮੀ ਉਹ ਸਕੂਲ ਗਏ ਹੋਏ ਸੀ, ਮੈਂ ਕਿਹਾ ਚਲੋ ਜਦ ਤੱਕ ਮੈਂ ਆ ਜਾਊਂਗੀ। ਮੈਂ ਤੇ ਉਹ ਤੁਸੀਂ ਇੱਧਰ ਕਹਿਤਾ ਭਾਬੀ ਭੜਥਾ ਬਣਾਉਣੇ ਆ, ਮੈਂ ਬਾਤ ਸੁਣ ਲਈ, ਮੈਂ ਕਿਹਾ ਭਾਬੀ ਦੇ ਹੱਥ ਦਾ ਭੜਥਾ ਖਾ ਸਕਦੀ ਹਾਂ।
ਚੱਲ ਤੂੰ ਆਪਣਾ ਰੋਟੀ ਖਾ ਜਾਵੀਂ ਤੇ ਬੱਚਿਆਂ ਦੀ ਲੈ ਜਾਈਂ।
ਹਾਂਜੀ ਹਾਂਜੀ ਠੀਕ ਆ, ਭਾਬੀ ਨੂੰ ਕਹਿ ਦਿੰਦੀ ਆ ਬੱਚਿਆਂ ਦੀ ਪੈਕ ਕਰ ਦਿਓ ਹਨਾ।
ਬੱਚਿਆਂ ਦੀ ਲੈ ਜਾਵੀਂ। ਆਹ ਬੱਚਿਆਂ ਦੀ ਪੈਕ ਕਰਾ ਕੇ ਤੇ ਲੈ ਜਾਈਂ।
ਹਾਂ, ਤੇ ਦਵਾਈ ਵੀ ਖਾਂਦੇ ਹੋ ਟਾਈਮ ਨਾਲ?
ਹਾਂ, ਦਵਾਈ ਦਵੂਈ ਮੈਂ ਖਾਣ ਡਈ ਆ ਵੀ ਦਰਦ ਹੁੰਦੀ ਆ ਨਾ।
ਨਹੀਂ ਭਾਬੀ ਵੈਸੇ ਸ- ਦਵਾਈ ਵੀ ਤਾਂ ਟਾਈਮ ਨਾਲ ਦਿੰਦੀ ਹੋਣੀ ਆ, ਏਦਾਂ ਦੇ ਤਾਂ ਮੈਨੂੰ ਪਤਾ ਹੈ।
ਦਿੰਦੀ ਆ ਟਾਈਮ ਨਾਲ ਹੀ ਜਿਹੜੀ ਦਿੰਦੀ ਆ।
ਕਿਉਂ?
ਉਹ ਕਿਹੜੀ ਕਰਤੂਤਾਂ ਚੰਗੀਆਂ ਕਰਤੂਤਾਂ ਕਰਨ ਡਈ ਆ।
ਮੰਮੀ ਨਹੀਂ ਸਹੀ ਆ ਭਾਬੀ, ਏਦਾਂ ਨਾ ਕਿਆ ਕਰੋ ਤੁਸੀਂ।
ਸਵਾਹ ਸਹੀ ਆ।
ਹਾਂ।
ਤੇ ਏਡੇ ਐਡੀ ਜ਼ਬਾਨ ਵਾਹੁੰਦੀ ਆ ਤੇ ਦਲੀਆ ਮੈਂ ਕਿਹਾ ਤੇ ਦਲੀਆ ਕਹਿੰਦੀ ਆ, ਲੈ ਦਲੀਆ ਬਣਾ ਕੇ ਦੇਵਾਂ, ਤੇ ਇੰਨੇ ਦਿਨ ਦੰਦ ਕੱਢੀ ਨੂੰ ਹੋ ਗਏ ਨੇ, ਏਡੀ ਏਡੀਆਂ ਅੱਖਾਂ ਡੇਲੇ ਕੱਢਦੀ ਆ ਮਰ।
ਹਾਂ ਮੰਮੀ ਇਹ ਗੱਲ ਮੇਰੀ ਦੱਸੋ, ਉਦੋਂ ਦਾ ਤੁਹਾਨੂੰ ਦਲੀਆ ਮਿਲਣ ਦਿਆ ਕਿ ਨਹੀਂ?
ਦਲੀਆ ਮਿਲਣ ਦਿਆ ਕੀ ਆ, ਜੇ ਚੱਜ ਦਾ ਮਿਲਦਾ ਹੁੰਦਾ ਤੇ ਦਰਦ ਜੇ ਰਹਿੰਦੀ।
ਮੰਮੀ ਹੁਣ ਦਰਦ ਤੇ ਹੋਏਗੀ ਜਾੜ ਦੰਦ ਕਢਵਾਏ ਨੂੰ।
ਆਹ ਸਾਰਾ ਤੇ ਮੇਰੇ ਮੂੰਹ ਪੀੜ ਹੁੰਦਿਆ ਵਾ ਆਵੇ ਸਾਰੇ।
ਤੇ ਮੰਮੀ ਡਾਕਟਰ ਨੂੰ ਵਿਖਾ ਕੇ ਆਇਓ ਇੱਥੇ ਤੇ ਮੈਂ ਤੇ ਇਹੀ ਗੱਲ ਕਵਾਂਗੀ, ਭਾਬੀ ਤੇ ਮੈਨੂੰ ਪਤਾ ਏਦਾਂ ਦੀ ਕੋਈ ਨੀ, ਦਿਲ ਦੀ ਨੀ ਮਾੜੀ, ਮੂੰਹ ਦੀ ਬੜਬੋਲੀ ਜ਼ਰੂਰ ਹੈ। ਜਿਹੜਾ ਮੂੰਹ ਦਾ ਬੜਬੋਲਾ ਹੁੰਦਾ ਨਾ, ਦਿਲ ਦਾ ਮਾੜਾ ਨਹੀਂ ਹੁੰਦਾ। ਭਾਬੀ ਜਿਹੜੀ ਗੱਲ ਹੁੰਦੀ ਹੈ ਮੂੰਹ ਤੇ ਕਰ ਦਿੰਦੀ ਹੈ। ਹੁਣ ਵੀ ਮੈਂ ਆਈ ਆ।
ਭੜਥਾ ਮੈਂ ਕਿਹਾ ਭਾਬੀ ਮਿਰਚ ਪਾ ਦੇ, ਅਸੀਂ ਨੀ ਪਾਉਂਦੇ, ਤੇਰੇ ਜੋਗੇ ਅਲੱਗ ਤੜਕ ਦਾਂਗੇ, ਤੇਰਾ ਭਰਾ ਨੀ ਖਾਂਦਾ ਤੇ ਮੈਂ ਗੁੱਸਾ ਕਰ ਲੈਂਦੀ। ਮੈਨੂੰ ਪਤਾ ਤਾਂ ਵੀ ਭਾਬੀ ਨੇ ਵਿੱਚ ਮਿਰਚਾਂ ਤੜਕ।
ਉਹ ਨਾ ਵੇ ਉਹ ਨਾ ਪਤਾ ਤਾਂ ਅਹ ਵੀਰਾ ਤੇਰਾ ਜਾਂਦਾ ਨਾ ਕੰਮ ਤੇ, ਤੇ ਉਹ ਬਾਰਾਂ ਵਜੇ ਤੇ ਘਰੋਂ ਗਿਆ ਆ।
ਹਾਂਜੀ।
ਤੇ ਫਿਰ ਉਹਦੇ ਨਾਲ ਗੱਲਾਂ ਕਰਨ ਦੇ ਹੀ ਆ, ਕੁਰਸੀਆਂ ਤੇ ਲੱਤਾਂ ਰੱਖੀਆਂ ਨੇ, ਮਾਰ ਚਿੜਗਿੱਲੀਆਂ ਪਾਉਣ ਦੀ ਗੱਲਾਂ ਕਰਨ ਦੀ।
ਹਾਂਜੀ ਹਾਂਜੀ।
ਤੇ ਜੇ ਕੰਮ ਤੇ ਗਿਆ ਤਾਂ ਉਹਨੂੰ ਕੰਮ ਤੇ ਲੱਗਾ ਰਹਿਣ ਦੇ, ਜਾਣ ਦੇ, ਹੈਨਾ।
ਮੰਮੀ ਮੇਰੀ ਗੱਲ ਸੁਣੋ, ਹੋਰ ਤੇ ਨਹੀਂ ਨਾ ਕਿਸੇ ਨੂੰ ਕਰਦੀ, ਵੀਰੇ ਨੂੰ ਕਰਦੀ ਪਈ ਸੀ ਨਾ, ਬਾਹਰ ਜਾ ਕੇ ਵੇਖੋ ਕਿੱਦਾਂ ਦਾ ਮਾਹੌਲ।
ਉਹਦੇ ਨਾਲ ਚਲੀ ਜਾ ਕਰੇ ਫਿਰ।
ਮੰਮੀ ਕਿੱਦਾਂ ਦੀ ਗੱਲ ਕਰਦੇ, ਉਹਦੇ ਨਾਲ ਚਲੀ ਜਾਇਆ ਕਰੇ।
ਅਸੀਂ ਨੀ ਇਹੋ ਜਿਹੇ ਕੰਮ ਕੀਤੇ, ਨਾ ਸਾਨੂੰ ਪਤਾ ਚੰਗਾ ਲੱਗਦਾ।
ਮੰਮੀ ਤੁਹਾਡੇ ਸਮੇਂ 'ਚ ਫੋਨ ਵੀ ਨਹੀਂ ਸੀਗੇ, ਤਾਂ ਨਹੀਂ ਸੀ ਕੰਮ, ਹੁਣ ਫੋਨ ਹੈ, ਇਧਰੋਂ ਘਰੋਂ ਕੋਈ ਜਾਂਦਾ ਤੇ ਫਟਾਫਟ ਪੁੱਛੀਦਾ ਪੜ ਗਏ ਜੋ, ਇਹ ਪੁੱਛਦੀ ਹੋਣੀ, ਹੋਰ ਕੀ ਕਹਿਤਾ ਹੋਣਾ।
ਚੱਲ ਕੋਈ ਗੱਲ ਨੀ, ਹੁਣ ਤੂੰ ਅਹ, ਆਈ ਆਂ ਨਿਆਣਿਆਂ ਜੋਗੀ ਨਾ,
ਮੰਮੀ ਮੇਰੇ ਹੋਰ ਨਹੀਂ ਕੋਈ ਇਹੋ ਜਿਹੀ ਗੱਲ ਨਾ ਕਰਿਆ।
ਇਹਨਾਂ ਨਿਆਣਿਆਂ ਜੋਗੀ ਤੂੰ ਆਈ ਹੈ ਨਾ, ਭੜਥਾ ਬਣਾਇਆ ਆ ਤੇ ਨਿਆਣਿਆਂ ਤੂੰ ਖਾ ਕੇ ਤੇ ਨਿਆਣਿਆਂ ਜੋਗੀ ਰੋਟੀ ਲੈ ਕੇ ਜਾਈਂ।
ਹਾਂਜੀ। ਠੀਕ ਆ।
ਠੀਕ ਆ, ਤੇ ਮੈਂ ਨਾ ਤੂੰ ਬਹਿ ਤੇ ਜਰਾ ਕੁ ਮੈਂ ਨਾ ਗੁਆਂਢੀਆਂ ਵੱਲੇ ਜਾਵਾਂ, ਉਹਨਾਂ ਦੇ ਨਾ ਜਰਾ ਕੁ ਮੁੰਡੇ ਦਾ ਨਾ ਉਹ ਥੋੜਾ ਜਿਹਾ ਢਿੱਲਾ ਹੀ ਮੁੰਡਾ, ਤੇ ਉਹ ਮੈਂ ਉਹਦਾ ਪਤਾ ਕਰਨ ਜਾਣਾ ਹੈ।
ਹਾਂਜੀ। ਜਾਓ।
ਹਾਂ, ਮੈਂ ਉੱਧਰ ਜਾਣੀ ਹਾਂ, ਠੀਕ ਹੈ।
ਚਲੋ ਮੈਂ ਵੀ ਭਾਬੀ ਨੂੰ ਕਹਾਂ ਤੜਕਾ ਤੁੜਕਾ ਲਾ, ਚਾਹ ਕਹਿ ਕੇ ਆਈ ਹਾਂ, ਭਾਬੀ ਚਾਹ ਬਣ ਗਈ ਆ।
ਹਾਂ। ਹਾਂ, ਮੈਂ ਮੈਂ ਜਾਵਾਂ ਜਰਾ ਕੁ, ਮੈਂ ਹੁਣੇ ਹੀ ਆ ਜਾਣਾ, ਮੈਂ ਜ਼ਿਆਦਾ ਚਿਰ ਨਹੀਂ ਰਹਿਣਾ।
ਮੰਮੀ ਮੇਰੀ ਚੱਲਦੇ ਛੱਡਿਆ ਤੁਸੀਂ।
ਹਾਂ, ਮੈਂ ਜਾ ਮੈਂ ਜਾਵਾਂ ਜਰਾ ਕੁ, ਠੀਕ।
ਭਾਬੀ ਚਾਹ ਬਣ ਗਈ ਆ। ਹਾਂ ਬਣੀ ਆ। ਲਿਆ ਦੋ ਫਿਰ ਮੈਨੂੰ।